ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਮੇਰਾ ਮੁਝ ਮੈਂ ਕਿਛ ਨਾਹੀ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਖੱਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੈ, ਸਿਮਰ ਸੁਆਮੀ ਸਤਿਗੁਰੂ ਆਪਣਾ, ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੈ, ਸਿਮਰ ਸੁਆਮੀ ਸਤਿਗੁਰੂ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੈ। ਗੁਣ ਗਾਵਤ ਅਤਲ ਸੁਖ ਪਾਇਆ, ਠਾਕੁਰ ਅਗੰਮ ਅਪਾਰੈ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੈ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੈ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ। ਆਓ ਅੱਜ ਦਾ ਹੁਕਮਨਾਮਾ 718 ਅੰਗ ਤੇ ਆਇਆ ਹੈ। ਆਓ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ। ਟੋਡੀ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦਾ ਫਰਮਾਨ ਹੈ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਔਰ ਧਾਰੈ। ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਉਹ ਪਰਮਾਤਮਾ ਦੇ, ਵਾਹਿਗੁਰੂ ਦੇ ਚਰਨ ਆਪਣੇ ਹਿਰਦੇ ਵਿੱਚ ਧਾਰੋ। ਉਸ ਦੇ ਚਰਨ ਕਿਹੜੇ ਨੇ? ਉਸ ਦਾ ਚਰਨ ਨੇ ਨਾਮ ਸ਼ਬਦ, ਇਹ ਮਾਲਕ ਦੇ ਚਰਨ ਹਨ। ਸਿਮਰ ਸੁਆਮੀ ਸਤਿਗੁਰੂ ਆਪਣਾ, ਕਾਰਜ ਸਫਲ ਹਮਾਰੇ। ਉਸ ਸੁਆਮੀ ਦਾ, ਉਸ ਮਾਲਕ ਦਾ ਸਿਮਰਨ ਕਰੋ। ਸਿਮਰ ਸੁਆਮੀ ਸਤਿਗੁਰੂ ਆਪਣਾ, ਕਾਰਜ ਸਫਲ ਹਮਾਰੇ। ਜਦੋਂ ਆਪਾਂ ਉਸ ਮਾਲਕ ਦਾ ਸਿਮਰਨ ਕਰਾਂਗੇ, ਸਾਡੇ ਕਾਰਜ ਜਿਹੜੇ ਨੇ ਉਹ ਸਤਿਗੁਰੂ ਦੀ ਕਿਰਪਾ ਦੁਆਰਾ ਸਫਲੇ ਹੋਣਗੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਸਭ ਤੋਂ ਵੱਡੀ ਜਿਹੜੀ ਪੂਜਾ ਹੈ ਮਾਲਕ ਦੀ, ਪੁੰਨ ਦਾਨ ਹੈ ਮਾਲਕ ਦਾ ਨਾਮ ਜਪਣਾ, ਸਿਮਰਨ ਕਰਨਾ, ਇਹ ਪਰਮੇਸ਼ਰ ਦੀ, ਵਾਹਿਗੁਰੂ ਦੀ ਪੂਜਾ ਹੈ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕਰ ਅਗੰਮ ਅਪਾਰੇ। ਕਹਿੰਦੇ ਜਦੋਂ ਅਸੀਂ ਮਾਲਕ ਦੇ ਗੁਣ ਗਾਉਂਦੇ ਹਾਂ, ਉਸ ਦੀ ਉਸਤਤ ਕਰਦੇ ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਬਹੁਤ ਸੁੱਖ ਮਿਲਦਾ ਹੈ। ਅਤੁੱਲ ਭਾਵ ਕਿ ਤੁਲਿਆ ਮਿਣਿਆ ਨਹੀਂ ਜਾਂਦਾ, ਇੰਨਾ ਸੁੱਖ ਮਿਲਦਾ ਹੈ ਜੇ ਅਸੀਂ ਮਾਲਕ ਦੇ ਗੁਣ ਗਾਉਂਦੇ ਹਾਂ ਤਾਂ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕਰ ਅਗੰਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੇ। ਜੋ ਜਨ, ਜਨ ਹੁੰਦਾ ਭਗਤ ਰੱਬ ਦਾ ਪਿਆਰਾ, ਪਾਰ ਬ੍ਰਹਮ ਆਪਣੇ ਕੀਨੇ। ਉਹ ਮਾਲਕ ਵਾਹਿਗੁਰੂ ਆਪਣੇ ਪਿਆਰਿਆਂ ਨੂੰ ਆਪਣਾ ਬਣਾ ਲੈਂਦਾ ਹੈ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੇ। ਉਹ ਫਿਰ ਉੱਪਰ ਹੋ ਜਾਂਦੇ ਨੇ ਲੋਕ ਲੱਜਾ ਤੋਂ ਉੱਪਰ, ਬਹੁਰ ਕਛੂ ਨਾ ਵਿਚਾਰੇ। ਉਹਨਾਂ ਦੀ ਫਿਰ ਸੁਰਤੀ ਉੱਪਰ ਹੋ ਜਾਂਦੀ ਹੈ, ਮਾਲਕ ਦੇ ਨਾਲ ਭੇਦ ਹੋ ਜਾਂਦੇ ਹਨ। ਤੇ ਹਰ ਵੇਲੇ ਨਾਮ ਰਤਨ ਸੁਣ ਜਪ ਜਪ ਜੀਵਾਂ, ਹਰਿ ਨਾਨਕ ਕੰਠ ਮਝਾਰੇ। ਨਾਮ ਰਤਨ, ਜਿਵੇਂ ਹੁਣ ਸਾਡੇ ਸਵਾਸ ਇੰਨੇ ਕੀਮਤੀ ਹਨ, ਇਹਨਾਂ ਦਾ ਕੋਈ ਮੁੱਲ ਨਹੀਂ। ਭਾਵੇਂ ਸਾਰੀ ਦੁਨੀਆ ਦਾ ਧਨ ਦੇ ਦਈਏ, ਜਦੋਂ ਸਾਡੇ ਸਵਾਸਾਂ ਦਾ ਧਨ ਖਤਮ ਹੋ ਜਾਂਦਾ ਹੈ, ਇੱਕ ਵੀ ਸਵਾਸ ਨਹੀਂ ਮਿਲਣਾ, ਜਿਹੜਾ ਮਾਲਕ ਸਾਨੂੰ ਫ੍ਰੀ ਦੇਈ ਜਾ ਰਿਹਾ ਹੈ। ਇਸ ਕਰਕੇ ਨਾਮ ਨੂੰ ਵੀ ਰਤਨ ਕਿਹਾ ਗਿਆ ਹੈ। ਨਾਮ ਰਤਨ ਸੁਣ, ਇੱਕ ਨਾਮ ਜਪਣਾ ਹੁੰਦਾ ਹੈ, ਫਿਰ ਸੁਣਨ ਦੀ ਅਵਸਥਾ ਹੁੰਦੀ ਹੈ। ਇੱਕ ਨਾਮ ਜੋ ਗੁਰਮੰਤਰ ਅਸੀਂ ਦ੍ਰਿੜ ਕਰਦੇ ਹਾਂ, ਕੋਈ ਵੀ ਗੁਰਮੰਤਰ ਲਾ ਲਓ, ਕੋਈ ਵੀ ਸ਼ਬਦ ਲਾ ਲਓ, ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਕੰਠ ਹੁੰਦਾ ਗਲਾ ਅੰਦਰੋਂ। ਇਸ ਕਰਕੇ ਅਸੀਂ ਪਹਿਲਾਂ ਨਾਮ ਨੂੰ ਜਪਣਾ ਹੁੰਦਾ ਹੈ, ਫਿਰ ਸੁਣਨਾ ਹੁੰਦਾ। ਸੁਣਨ ਦੀ ਅਵਸਥਾ ਹੈ ਅੰਦਰ ਦੀ। ਉਹ ਨਾਮ ਜਿਹੜਾ ਹੈ ਸਾਰਿਆਂ ਦੇ ਅੰਦਰ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਜਿਹੜਾ ਨਾਮ ਅਸੀਂ ਇੱਕ ਗੁਰਮੰਤਰ ਨੂੰ ਜਪਦੇ ਹਾਂ, ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ, ਉਹ ਜਿਵੇਂ ਵਾਹਿਗੁਰੂ ਗੁਰਮੰਤਰ ਹੈ, ਕੋਈ ਵੀ ਸ਼ਬਦ ਲਾ ਲਓ, ਸਤਿਨਾਮ ਲੈ ਲਓ, ਰਾਮ ਨਾਮ ਲਾ ਲਓ, ਸਰੂਪੀ ਜੋਤ ਲੈ ਲਓ, ਕੋਈ ਵੀ ਨਾਮ ਲੈ ਲਓ, ਇਹ ਸਾਰੇ ਪਰਮਾਤਮਾ ਦੇ ਨਾਮ ਹਨ, ਮਾਲਕ ਦੇ ਨਾਮ ਹਨ। ਇਸ ਕਰਕੇ ਇਹ ਅਸੀਂ ਦ੍ਰਿੜ ਕਰਕੇ ਨਾਮ ਨੂੰ ਅੰਦਰ ਵਸਾਉਣਾ ਹੁੰਦਾ ਹੈ, ਅੰਦਰੋਂ ਸਾਡੇ ਨਾਮ ਫਿਰ ਪ੍ਰਗਟ ਹੁੰਦਾ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰੂ ਕਾ ਸਿੱਖ ਵਡਭਾਗੀ ਹੈ। ਫਿਰ ਅਸੀਂ ਵੱਡਿਆਂ ਭਾਗਾਂ ਵਾਲੇ ਬਣਦੇ ਹਾਂ। ਫਿਰ ਸਾਨੂੰ ਉਹ ਨਾਮ, ਜਦੋਂ ਸਾਡੇ ਤੇ ਸਤਿਗੁਰੂ ਜੀ ਖੁਸ਼ ਹੋ ਜਾਂਦੇ ਹਨ, ਫਿਰ ਸਾਨੂੰ ਉਹ ਨਾਮ ਦੀ ਦਾਤ ਬਖਸ਼ਿਸ਼ ਕਰਦੇ ਹਨ। ਇਸ ਕਰਕੇ ਇਹ ਸਾਰਾ ਹੀ ਖੇਲ ਮਾਲਕ ਨੇ ਬਣਾਇਆ ਹੈ ਸੱਚ ਦਾ। ਕੋਈ ਵੀ ਜਦੋਂ ਜੀਵ ਵਸਤੂ 84 ਲੱਖ ਜੀਵ ਨਹੀਂ ਸੀ, ਉਸ ਵੇਲੇ ਕੇਵਲ ਪਰਮਾਤਮਾ ਸੀ, ਸੱਚ, ਸੱਚ ਹੀ ਸੱਚ ਸੀ, ਮਾਲਕ ਸੀ, ਇੱਕੋ ਹੀ ਸੀ, ਦੂਜਾ ਨਹੀਂ ਸੀ। ਪਾਰ ਬ੍ਰਹਮ ਪਰਮਾਤਮਾ ਦੇ ਮਨ ਵਿੱਚ ਵਿਚਾਰ ਆਈ, ਫੁਰਨਾ ਆਇਆ, ਤੇ ਉਹਨੇ ਸ੍ਰਿਸ਼ਟੀ ਰਚਨ ਦਾ ਹੁਕਮ ਕੀਤਾ। ਸਭ ਤੋਂ ਪਹਿਲਾਂ ਸ਼ਬਦ, ਸ਼ਬਦ ਦੇ ਵਿੱਚੋਂ ਨਾਮ ਪ੍ਰਗਟ ਹੋਇਆ ਤੇ ਸ਼ਬਦ ਦੇ ਵਿੱਚੋਂ ਹੀ, ਸੱਚ ਵਿੱਚੋਂ ਸ਼ਬਦ ਪ੍ਰਗਟ ਹੋਇਆ। ਸੱਚ ਕਹਿੰਦੇ ਨੇ ਪ੍ਰਮਾਤਮਾ ਨੂੰ, ਜਿਸ ਨੂੰ ਅਕਾਲ ਪੁਰਖ ਨਿਰੰਕਾਰ ਪਰਮੇਸ਼ਰ ਕਹਿੰਦੇ ਆ। ਉਸ ਦੇ ਵਿੱਚੋਂ ਹੀ ਸ਼ਬਦ ਪ੍ਰਗਟ ਹੋਇਆ। ਸ਼ਬਦ ਵਿੱਚੋਂ ਪੌਣ ਸਾਜੀ ਪਹਿਲਾਂ ਸਭ ਨੇ। ਪੌਣ ਹੁੰਦੀ ਹਵਾ, ਆਕਸੀਜਨ। ਇਸ ਕਰਕੇ ਪੌਣ ਤੋਂ ਪਾਣੀ, ਪਾਣੀ ਤੋਂ ਅਗਨ, ਇਹ ਫਿਰ ਤਿੰਨ ਸ਼ਕਤੀਆਂ ਜਿਹੜੀਆਂ ਤਿਆਰ ਹੋ ਗਈਆਂ ਤੇ ਧੁੰਦੂਕਾਰਾ ਹੋ ਗਿਆ, ਜਿਸ ਨੂੰ ਕਹਿੰਦੇ ਨੇ ਅਰਬਦ ਨਰਬਦ ਧੁੰਦੂਕਾਰਾ। ਉਹ ਹੋ ਗਿਆ, ਜਿਹਨੂੰ ਬ੍ਰਹਮਾ ਵਿਸ਼ਨ ਮਹੇਸ਼ ਵੀ ਕਹਿੰਦੇ ਆ ਆਪਾਂ। ਏਕਾ ਮਾਈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਉਹ ਬ੍ਰਹਮਾ ਵਿਸ਼ਨ ਮਹੇਸ਼ ਸਾਡੇ ਅੰਦਰ ਹੀ ਹਨ, ਅੰਦਰ ਦਾ ਖੇਲ ਹੈ ਸਾਡੇ ਅੰਦਰ। ਇਹ ਜਦੋਂ ਮਾਇਆ ਤੋਂ ਇਹ ਸਾਰਾ ਖੰਡ ਪਤਾਲ ਦੀਪ ਸਭ ਲੋਆ, ਸਭ ਕਾਲੇ ਵਸ ਆਪ ਰੱਬ ਕੀਆ, ਇਹ ਸਾਰਾ ਕੁਝ ਕਾਲ ਦੇ ਵਸ ਕਰ ਦਿੱਤਾ ਮਾਲਕ ਨੇ। ਇਸ ਕਰਕੇ ਇਹ ਸਾਰਾ ਸ਼ਕਤੀ ਪਤਾਲ ਤੋਂ ਲੈ ਕੇ ਆਕਾਸ਼ ਤੱਕ ਇਹ ਸਾਰਾ ਮਾਇਆ ਨੂੰ ਦਾਇਰਾ ਦਿੱਤਾ ਹੈ। ਇਸ ਕਰਕੇ ਇਸ ਤੋਂ ਉੱਪਰ ਆਪਣੀ ਮਾਲਕ ਦੀ ਭਗਤੀ ਸ਼ੁਰੂ ਹੋਣੀ ਹੈ, ਨਾਮ ਸਿਮਰਨ। ਜੋ ਦੋ ਸ਼ਕਤੀਆਂ ਤਿਆਰ ਕੀਤੀਆਂ ਗਈਆਂ, ਜਿਹਦੇ ਵਿੱਚ ਬ੍ਰਹਮਾ ਵਿਸ਼ਨ ਤੇ ਮਹੇਸ਼ ਆਪਾਂ ਕਹਿੰਦੇ ਆ ਨਾ, ਇਹਦੇ ਵਿੱਚ ਉਹ ਫਿਰ ਪੰਜ ਤੱਤਾਂ ਦਾ ਸਰੀਰ ਬਣਾਇਆ ਗਿਆ, ਪਵਨ, ਪਾਣੀ, ਅਗਨੀ ਤੱਤ, ਆਕਾਸ਼ ਤੇ ਮਿੱਟੀ ਤੱਤ। ਇਹ ਫਿਰ ਪੰਜਾਂ ਤੱਤਾਂ ਦਾ ਪੁਤਲਾ ਔਰਤ ਤੇ ਮਰਦ ਤੋਂ ਅੱਗੇ ਇਹ ਅਗਾਂਹ ਸ੍ਰਿਸ਼ਟੀ ਦੀ ਉਤਪਤ ਹੋਈ। ਫਿਰ 84 ਲੱਖ ਜੀਵ ਅਗਾਂਹ ਅਗਾਂਹ ਤੇ ਅਗਾਂਹ ਬਹੁਤ ਲੰਮਾ ਇਹ ਪ੍ਰੋਸੈਸ ਹੈ। ਜਿਵੇਂ ਜਿਵੇਂ ਆਪਾਂ ਅੱਗੇ ਵਿਚਾਰ ਕਰਾਂਗੇ, ਆਪਾਂ ਗੁਰੂ ਜੀ ਦੀ ਕਿਰਪਾ ਦੁਆਰਾ ਫਿਰ ਤੇ ਮਾਲਕ ਜਿਹੜਾ ਪਰਮਾਤਮਾ ਹਰ ਇੱਕ ਦੇ ਅੰਦਰ ਹੈ। ਪਰਮਾਤਮਾ ਸੱਚ, ਉਹਦੇ ਵਿੱਚ ਆਤਮਾ, ਚਿੱਤਰ ਗੁਪਤ, ਧਰਮ ਰਾਏ, ਉਹ ਸਾਰੇ ਆਪੋ ਆਪਣੀਆਂ ਡਿਊਟੀਆਂ ਹਨ। ਇਹ ਅੰਦਰ ਹੀ ਸਾਡੇ ਹਨ, ਆਤਮਾ, ਦੁਸ਼ਟ ਆਤਮਾ, ਜੋ ਸਾਰਾ ਕੁਝ ਇਹ ਅੰਦਰ ਦਾ ਹੀ ਖੇਲ ਹੈ। ਇਸ ਅੰਦਰ ਪੰਜ ਚੋਰ ਵੀ ਹਨ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਾ ਬੂਝੇ ਕੋਇ ਨਾ ਸੁਣੇ ਪੁਕਾਰਾ। ਸਾਡਾ ਅੰਮ੍ਰਿਤ ਵੀ ਇਹ ਲੁੱਟੀ ਜਾਂਦੇ ਨੇ, ਇਹ ਪੰਜ ਜਿਹੜੇ ਨੇ ਪੰਜ ਚੋਰ ਨੇ। ਇਸ ਕਰਕੇ ਸਾਨੂੰ ਭੇਤ ਹੀ ਨਹੀਂ ਆਉਣ ਦਿੰਦੇ। ਵੰਗਾਰ ਫਿਰੇ ਵੰਗਾਰੀਆ ਬਹੁ ਭਾਰ ਉਠਾਇਆ। ਸਾਨੂੰ ਵੰਗਾਰ ਤੇ ਲਾਇਆ, ਕਿਸੇ ਨੂੰ ਖੇਤੀਬਾੜੀ ਤੇ ਲਾਤਾ, ਕਿਸੇ ਨੂੰ ਦਿਹਾੜੀ ਤੇ ਲਾਤਾ, ਕਿਸੇ ਨੂੰ ਨੌਕਰੀ ਤੇ ਲਾਤਾ। ਇਹ ਬਸ ਇੱਧਰ ਲਾਈ ਜਾਂਦੇ ਨੇ। ਉੱਧਰ ਜਿਹੜਾ ਅਸਲੀ ਸਾਡਾ ਕੰਮ ਹੈ, ਘਰ ਦਾ ਕੰਮ ਹੈ, ਉਹ ਮਾਲਕ ਦਾ ਨਾਮ ਜਪਣਾ, ਸਿਮਰਨ ਕਰਨਾ, ਉਹ ਸਾਨੂੰ ਕਰਨ ਨਹੀਂ ਦਿੰਦੇ। ਇਸ ਕਰਕੇ ਜਦੋਂ ਪੂਰਾ ਸਤਿਗੁਰੂ ਮਿਲਦਾ ਹੈ, ਪੂਰੇ ਸਾਧੂ ਸੰਤ ਰੱਬ ਦੇ ਪਿਆਰੇ ਮਿਲਦੇ ਹਨ, ਉਹ ਫਿਰ ਰਸਤਾ ਦੱਸਦੇ ਹਨ ਮਿਲਣ ਦਾ। ਸਾਧੂ ਸੰਤ, ਸਾਧੂ ਬਿਨ ਨਾਹੀ ਦਰਬਾਰ। ਇਸ ਕਰਕੇ ਸਾਧੂ ਸੰਤ ਹੋਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਸਾਧੂ ਸੰਤ ਤੋਂ ਬਗੈਰ ਸਾਨੂੰ ਕੋਈ ਰਸਤਾ ਨਹੀਂ ਦੱਸ ਸਕਦਾ। ਇਸ ਕਰਕੇ ਉਹਨਾਂ ਦਾ ਹੋਣਾ ਲਾਜ਼ਮੀ ਹੈ। ਜਿਹੜੇ ਮਾਲਕ ਨੂੰ ਮਿਲੇ ਹੋਏ ਹਨ, ਉਹ ਫਿਰ ਰਸਤਾ ਦੱਸਦੇ ਹਨ ਜੀ। ਆਓ ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਘਰੋਂ ਦਰੋਂ ਨਾਮਦਾਨ, ਚੜ੍ਹਦੀਆਂ ਕਲਾ ਬਖਸ਼ ਕਰਨ ਜੀ। ਆਓ 2 ਮਿੰਟ ਦੀ ਹਾਜ਼ਰੀ, ਉਸ ਤੋਂ ਬਾਅਦ ਸਮਾਪਤੀ ਹੈ ਜੀ। ਆਓ ਸਾਰੇ ਜਪੋ ਜੀ। ਕੋਟ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਸ ਦੇ ਸਦਕਾ ਆਪਾਂ ਨੂੰ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਜੀ। ਆਓ ਸਾਰੇ ਜਪੋ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।